ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਜੀ। ਤੇ ਇਹ ਹੈਗੀ ਜੀ ਪਵਿੱਤਰ jahaj haveli Baba Toddler Mall Ji ਦੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀਆਂ ਪਵਿੱਤਰ ਦੇਹਾਂ ਦਾ ਅੰਤਿਮ ਸੰਸਕਾਰ ਕੀਤਾ ਸੀ। ਅੱਠ ਕੁਇੰਟਲ ਦੇ ਲਗਭਗ ਜਿਹੜਾ ਸੋਨਾ ਭੇਟ ਕੀਤਾ ਸੀ ਉਹਨਾਂ ਨੇ, ਆਪਣਾ ਕਾਫੀ ਕੁਝ ਇਸ ਦੇ ਵਾਸਤੇ ਦਾਅ 'ਤੇ ਲਾਇਆ ਸੀ। ਤੇ ਅੱਜ ਦੀ ਇੱਕ ਵੀਡੀਓ ਦੀ ਜਿਹੜੀ ਖਾਸ ਗੱਲ ਇਹ ਵੀ ਕਿ ਮੇਰੇ ਨਾਲ ਨੇ ਅੱਜ ਸਵਰਨ ਸਿਵੀਆ, ਜਿਨ੍ਹਾਂ ਨੇ ਗੀਤ ਲਿਖੇ ਸਨ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਨਰਕਾਂ ਨੂੰ ਜਾਵੇਂ ਤੂੰ ਸਰਹੰਦ ਦੀ ਦੀਵਾਰੇ, ਤੇ ਹੋਰ ਵੀ ਅਨੇਕਾਂ ਗੀਤ, ਖਾਲਸੇ ਦਾ ਰਾਜ ਹੋ ਗਿਆ। ਤੇ ਇਹ ਵੇਖੋ ਪਿਆਰੇ ਦਰਸ਼ਕੋ, ਜਿਵੇਂ ਤੁਸੀਂ ਵੇਖ ਰਹੇ ਹੋ, ਐਸ ਜੀ ਪੀ ਸੀ ਨੇ ਇਸ ਦੇ ਉੱਪਰ ਸੱਤਰ ਲੱਖ ਰੁਪਇਆ ਖਰਚਿਆ, ਜਿਹੜਾ ਕਿ ਇਹ ਜਿਹੜੀਆਂ ਸਰੀਏ ਦੀਆਂ ਸਪੋਰਟਾਂ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਤੇ ਕੋਈ ਵੀ ਸ਼ਰਧਾਲੂ ਜਿਹੜਾ ਉਹ ਆਣ ਕੇ ਇਸ ਹਵੇਲੀ ਨੂੰ ਅੱਜ ਵੇਖ ਸਕਦਾ। ਤੇ ਇਹ ਵੀਡੀਓ ਦੇ ਵਿੱਚ ਜਿਵੇਂ ਕਿ ਪਹਿਲਾਂ ਵੀ ਦਾਸ ਨੇ ਦੋ ਤਿੰਨ ਵੀਡੀਓ ਬਣਾਈਆਂ ਨੇ, ਦੋ ਤਿੰਨ ਸਾਲ ਤੋਂ ਲਗਾਤਾਰ ਮੈਂ ਇੱਥੇ ਜਾ ਰਿਹਾ ਵਾਂ ਤੇ ਤਰਲਾ ਮਿੰਨਤ ਕਰ ਰਿਹਾ ਵਾਂ ਆਪਣੀ ਸਿੱਖ ਕੌਮ ਦਾ, ਦੂਸਰੀਆਂ ਕੌਮਾਂ ਦੀਆਂ ਵੀ ਸਾਰੀਆਂ ਸਤਿਕਾਰਯੋਗ ਨੇ, ਉਹਨਾਂ ਸਭ ਨੂੰ ਬੇਨਤੀ ਹੈ। ਤੇ ਇਹ ਤੁਸੀਂ ਵੇਖੋ ਜਿਸ ਦੇ ਉੱਪਰ ਇੰਨਾ ਖਰਚਾ ਹੋਇਆ, ਜਿਹੜੇ ਪੰਜਾਬੀ ਦੇ ਅਜੀਤ ਅਖਬਾਰ ਦੇ ਵਿੱਚ ਇਹ ਖਬਰ ਛਪੀ ਸੀ ਦੋ ਤਿੰਨ ਮਹੀਨੇ ਪਹਿਲਾਂ। ਤੇ ਅੱਜ ਦੀ ਇਹ ਵੀਡੀਓ ਜਿਹੜੀ ਹੈ, ਇਹ ਵੀਡੀਓ ਤੁਸੀਂ ਜਿਹੜੀ ਸ਼ੂਟ ਹੋਈ ਹੈ, ਫਿਲਮਾਈ ਗਈ ਹੈ, ਇਹ ਵੀਡੀਓ ਦੀ ਮੈਂ ਵਿੱਚ ਤਰੀਕ ਵੀ ਦੱਸ ਦੇਵਾਂ ਕਿ ਇਹ ਛੇ April ਦੋ ਹਜ਼ਾਰ ਉੱਨੀ ਦੀ ਹੈ। ਤੇ ਇਹ ਵੇਖੋ, ਜਿਵੇਂ ਤੁਸੀਂ ਕੰਧਾਂ ਦੇ ਵਿੱਚ ਸਪੋਰਟਾਂ ਦਿੱਤੀਆਂ ਵੇਖ ਰਹੇ ਹੋ, ਪੱਤੀਆਂ ਜਿਹੜੀਆਂ ਨੇ ਇਹ 'ਚ ਗ੍ਰਿਪਿੰਗ ਕੀਤੀ ਗਈ ਹੈ। ਤੇ ਸਾਡਾ ਸਵਾਲ ਇਹ ਨਹੀਂ ਕਿ ਇੰਨਾ ਜ਼ਿਆਦਾ ਖਰਚਾ ਜਾਂ ਕਿਵੇਂ ਐਵੇਂ, ਪਰ ਜਿਵੇਂ ਕਿ ਪਿਛਲੇ ਦਿਨੀ ਸ਼੍ਰੀ ਤਰਨਤਾਰਨ ਸਾਹਿਬ ਦੀ ਜਿਹੜੀ ਦਰਸ਼ਨੀ ਡਿਉਢੀ ਹੈ, ਉਹਨੂੰ ਢਾਉਣ ਬਦਲੇ ਕਾਫੀ ਵਾਦ ਵਿਵਾਦ ਖੜ੍ਹਾ ਹੋਇਆ ਸੀ ਤੇ ਕਾਰ ਸੇਵਾ ਵਾਲੇ ਬਾਬਾ ਜਗਤਾਰ ਸਿੰਘ ਜੀ ਨੂੰ ਕਾਫੀ ਬੁਰਾ ਭਲਾ ਕਿਹਾ ਗਿਆ ਸੀ। ਪਰ ਜਿੱਥੇ ਐਸ ਜੀ ਪੀ ਸੀ ਜਿਹੜੀ ਹੈ ਖੁਦ ਇਹਨਾਂ ਦੀ ਮਰਜ਼ੀ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿੱਲਦਾ, ਤੇ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਬਹੁਤ ਬਰੀਕੀ ਦੇ ਵਿੱਚੋਂ ਲੰਘ ਕੇ ਫੇਰ ਹੀ ਇਹ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਸਪੁਰਦ ਕਰਦੇ ਨੇ। ਤੇ ਇਹ ਜਿਵੇਂ ਤੁਸੀਂ ਇਹ ਵਿੱਚ ਵੀਡੀਓ ਦੇ ਵਿੱਚ ਇੱਕ ਹੋਰ ਖਾਸ ਵੇਖੋ ਕਿ ਜਿਹੜੇ ਸਰੀਏ ਫਿੱਟ ਕੀਤੇ ਨੇ ਹੱਥਾਂ ਨਾਲ ਲਾਇਆ, ਹਿੱਲ ਰਹੇ ਨੇ। ਕੋਈ ਵੀ ਆਣ ਕੇ ਜਿਹੜਾ ਦਰਸ਼ਕ ਹੈ, ਜਿਹੜੀ ਪਿਛਲੀ ਸਾਈਡ ਦੇ ਉੱਪਰ ਸਰੀਏ ਲੱਗੇ ਨੇ, ਇਸ ਜਿਹੜੀ ਤਰੀਕ ਅਸੀਂ ਬੋਲ ਰਹੇ ਹਾਂਗੇ, ਕੋਈ ਵੀ ਆਣ ਕੇ ਚੈੱਕ ਕਰ ਸਕਦਾ। ਤੇ ਚਲੋ ਖੈਰ, ਇਹ ਇੱਕ ਵੱਖਰੀ ਵੱਖਰਾ ਵਿਸ਼ਾ ਹੋ ਸਕਦਾ, ਪਰ ਜਦੋਂ ਜਿਹੜੇ ਕਾਰ ਸੇਵਾ ਵਾਲੇ ਬਾਬਾ ਜੀ ਨੇ, ਜੇ ਉਹ ਪੁਰਾਣੀਆਂ ਵਿਰਾਸਤਾਂ ਨੂੰ ਸੰਭਾਲਦੇ ਨਹੀਂ, ਤਾਂ ਕੀ ਐਸ ਜੀ ਪੀ ਸੀ ਉਹਨਾਂ ਦੀ ਫਿਰ ਸਹੀ ਤਰੀਕੇ ਨਾਲ ਸੰਭਾਲ ਨਹੀਂ ਕਰ ਸਕਦੀ? ਜਾਂ ਫਿਰ ਅਸੀਂ ਜਿਵੇਂ ਅੱਜ ਸੋਸ਼ਲ ਮੀਡੀਆ ਦਾ ਯੁੱਗ ਏ, ਤੇ ਕੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੀਆਂ ਸੰਗਤਾਂ ਇਸ ਤਰ੍ਹਾਂ ਦੇ ਕਹਿ ਰਹੇ ਨੇ ਕਿ ਪੁਰਾਣੀਆਂ ਇਮਾਰਤਾਂ ਜਿਹੜੀਆਂ ਨੇ ਬਾਬਾ ਜੀ ਨੇ ਖਤਮ ਕਰਤੀਆਂ ਨੇ, ਕੋਈ ਚਿੱਟੀ ਸਿਉਂਕ ਕਹਿ ਕੇ ਉਹਨਾਂ ਨੂੰ ਕੁਛ ਆਪੋ ਆਪਣੀ ਮਰਜ਼ੀ ਨਾਲ ਬੋਲਿਆ ਜਾ ਰਿਹਾ। ਤੇ ਇੱਕ ਹੋਰ ਵੀ ਦੱਸ ਦੇਵਾਂ ਕਿ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਸਰੀਏ ਪਏ ਵੇਖ ਰਹੇ ਹੋ, ਇਹ ਮੈਂ ਦਾਸ ਜਦੋਂ ਪਹਿਲਾਂ ਵੀ ਦੋ ਤਿੰਨ ਵਾਰੀ ਆਇਆ, ਦੋ ਢਾਈ ਸਾਲ ਹੋ ਚੱਲੇ ਨੇ, ਇਸੇ ਤਰ੍ਹਾਂ ਹੀ ਪਏ ਨੇ ਜੀ। ਇਹ ਕੰਮ ਸਾਰੇ ਇੱਥੇ ਖੜ੍ਹਾ, ਤੇ ਮੈਨੂੰ ਕਹਿੰਦਿਆਂ ਬਹੁਤ ਦੁੱਖ ਹੋ ਰਿਹਾ ਕਿ ਇੱਥੇ ਬੜੀ ਘਟੀਆ ਹਰਕਤਾਂ ਵੀ ਹੁੰਦੀਆਂ ਨੇ। ਤੇ ਤੁਸੀਂ ਅੱਗੇ ਸਵਰਨ ਸਿਵੀਆ ਜੀ ਨਾਲ ਮੇਰੀ ਗੱਲਬਾਤ ਸੁਣੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰਮੁਖ ਪਿਆਰੋ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦਰਸ਼ਨ ਕਰਾਏ ਨੇ ਬਾਬਾ ਟੋਡਰਮੱਲ ਜੀ ਦੀ ਪਵਿੱਤਰ ਜਹਾਜੀ ਹਵੇਲੀ ਦੇ, ਤੇ ਜਿਵੇਂ ਤੁਸੀਂ ਸਾਰੀਆਂ ਸੰਗਤਾਂ ਨੇ ਵੇਖਿਆ ਕਿ ਜਿਹੜੀ ਇਸ ਦੀ ਦੋ ਹਜ਼ਾਰ ਚੌਦਾਂ ਦੇ ਵਿੱਚ ਐਸ ਜੀ ਪੀ ਸੀ ਦੁਆਰਾ ਜਿਹੜੀ ਇਹ ਸੇਵਾ ਸ਼ੁਰੂ ਕੀਤੀ ਗਈ ਸੀ, ਤੇ ਜਿਸ ਦੇ ਵਿੱਚ ਲਗਭਗ ਜਿਹੜਾ ਬਜਟ ਹੈ, ਰੋਜ਼ਾਨਾ ਪੰਜਾਬ ਦਾ ਪ੍ਰਮੁੱਖ ਅਖਬਾਰ ਅਜੀਤ ਦੇ ਵਿੱਚ ਵੀ ਉਹ ਛਪੀ ਸੀ, ਤੇ ਜਿਹੜੇ ਕਮੇਟੀ ਦੇ ਜਿਹੜੇ ਅੱਗੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੇ ਕਿਹਾ ਸੀ ਕਿ ਸੱਤਰ ਲੱਖ ਰੁਪਏ ਦੇ ਲਗਭਗ ਖਰਚਾ ਆਇਆ। ਪਰ ਇੱਥੇ ਸਵਾਲ ਇਹ ਨਹੀਂ ਕਿ ਸੱਤਰ ਲੱਖ ਰੁਪਇਆ ਲੱਗਿਆ ਜਾਂ ਕਿੰਨਾ ਲੱਗਿਆ। ਸਾਡਾ ਸਵਾਲ ਇਹ ਹੈ ਕਿ ਜਿਵੇਂ ਹੁਣ ਪਿਛਲੇ ਦਿਨੀ ਸ਼੍ਰੀ ਤਰਨਤਾਰਨ ਸਾਹਿਬ ਦੀ ਪਵਿੱਤਰ ਡਿਉਢੀ ਜਿਹੜੀ, ਜਿੱਥੇ ਕਾਰ ਸੇਵਾ ਵਾਲੇ ਬਾਬਾ ਜੀ ਹੋਰਾਂ ਦੇ ਉੱਪਰ ਇਹ ਮਤਲਬ ਕਿਹਾ ਗਿਆ ਕਿ ਜਿਹੜੇ ਕਾਰ ਸੇਵਾ ਵਾਲੇ ਨੇ ਉਹ ਬਹੁਤ ਨੁਕਸਾਨ ਕਰ ਰਹੇ ਨੇ, ਜਿਹੜੀਆਂ ਪੁਰਾਣੇ ਵਿਰਾਸਤਾਂ ਨੇ ਉਹਨਾਂ ਨੂੰ ਖਤਮ ਕਰ ਰਹੇ ਨੇ। ਪਰ ਇੱਥੇ ਸਵਾਲ ਇਹ ਬਣਦਾ ਕਿਉਂਕਿ ਬਾਬਾ ਜੀ ਹੋਰਾਂ ਨੂੰ ਜਿੰਨੀਆਂ ਵੀ ਸੇਵਾਵਾਂ ਹੁੰਦੀਆਂ ਨੇ ਉਹ ਐਸ ਜੀ ਪੀ ਸੀ ਜਿਹੜੀ ਉਹਨਾਂ ਤੋਂ ਪਰਮਿਸ਼ਨ ਖੁਦ ਮਤਾ ਪੈ ਕੇ ਫਿਰ ਉਹਨਾਂ ਨੂੰ ਸੇਵਾ ਸੰਭਾਈ ਜਾਂਦੀ ਹੈ, ਤੇ ਜਿੱਥੇ ਸੇਵਾ ਨਹੀਂ ਹੋਈ ਹੈਗੀ ਤੇ ਗੁਰਮੁਖ ਪਿਆਰਿਓ ਉਹ ਤੁਸੀਂ ਆਪ ਵੇਖ ਲਓ ਕਿ ਇੱਕ ਜਿਨ੍ਹਾਂ ਨੇ ਇੰਨਾ ਮਹਾਨ ਕਾਰਜ ਕਰਿਆ ਤੇ ਬਾਬਾ ਟੋਡਰਮੱਲ ਜੀ ਹੋਰਾਂ ਨੇ ਜਿਨ੍ਹਾਂ ਨੇ ਪਵਿੱਤਰ ਦੇਹਾਂ ਦੇ ਸੰਸਕਾਰ ਕੀਤੇ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਮਾਤਾ ਗੁਜਰ ਕੌਰ ਜੀ, ਤੇ ਅੱਜ ਇੰਨੇ ਵੱਡੇ ਜਿਹੜੇ ਬਲੀਦਾਨੀ ਸੀ ਉਹਨਾਂ ਵਾਸਤੇ ਕੀ ਸਾਡੇ ਕੋਲੇ ਤੁੱਛ ਜੀ ਰਕਮ ਨਹੀਂ ਐਸ ਜੀ ਪੀ ਸੀ ਕੋਲ, ਜਿਹੜਾ ਸਾਢੇ ਬਾਰਾਂ ਅਰਬ ਰੁਪਏ ਦਾ ਜਿਨ੍ਹਾਂ ਦਾ ਬਜਟ ਹੁੰਦਾ, ਕਿ ਅਸੀਂ ਉੱਥੇ ਐਸ ਜੀ ਪੀ ਸੀ ਖੁਦ ਨਹੀਂ ਇਸ ਤਰ੍ਹਾਂ ਸੇਵਾ ਸੰਭਾਲ ਕਰ ਸਕਦੀ? ਤੇ ਜੇ ਜਿੱਥੇ ਸੇਵਾ ਨਹੀਂ ਹੋਈਗੀ ਉੱਥੇ ਸੰਗਤ ਤੁਸੀਂ ਆਪ ਵੇਖ ਸਕਦੇ ਹੋ, ਜਿਵੇਂ ਕੁਝ ਬੱਚੇ ਆਏ ਨੇ ਜਾਂ ਅੱਗੇ ਪਿੱਛੇ ਲੋਕ ਸਿਰਫ ਸ਼ਹੀਦੀ ਜੋੜ ਮੇਲ ਮੌਕੇ, ਜਿਵੇਂ ਮੇਰੇ ਨਾਲ ਸਵਰਨ ਸਿਵੀਆ ਜੀ ਖੜੇ ਨੇ। ਸਿਵੀਆ ਸਰ, ਜਿਵੇਂ ਸ਼ਹੀਦੀ ਜੋੜ ਮੇਲ ਮੌਕੇ ਸਿਰਫ ਉਦੋਂ ਸੰਗਤ ਆਉਂਦੀ ਹੈ ਸਿਰਫ ਤਿੰਨ ਦਿਨਾਂ ਵਾਸਤੇ, ਤੇ ਅੱਗੇ ਪਿੱਛੇ ਤੁਹਾਡੇ ਸਾਹਮਣੇ ਹਾਲਾਤ ਨੇ। ਤੇ ਇਹ ਵੀ ਅਖਬਾਰ ਦੁਆਰਾ ਪਤਾ ਲੱਗਾ ਕਿ ਇਸ ਦੀ ਜਿਹੜੀ ਸੇਵਾ ਹੈ ਅੱਗੇ ਕਾਰ ਸੇਵਾ ਵਾਲੇ ਬਾਬਾ ਜੀ ਹੋਰਾਂ ਨੂੰ ਉਹਨਾਂ ਦੇ ਸਪੁਰਦ ਕੀਤੀ ਗਈ ਹੈ। ਤੇ ਮੈਂ ਵਿਚਾਰ ਜਿਹੜੇ ਨੇ ਇਹਨਾਂ ਦੇ ਵੀ ਲੈਣੇ ਚਾਹਾਂਗਾ, ਇਹਨਾਂ ਦੇ ਕੀ ਵਿਚਾਰ ਨੇ?
ਦੇਖੋ ਜੀ, ਆ ਹੁਣ ਪਿੱਛੇ ਜੇ ਪਿਛਲੇ ਹਫਤੇ ਇਹ ਜਿਹੜੀ ਦਰਸ਼ਨੀ ਡਿਉਢੀ ਤਰਨ ਤਾਰਨ ਦੀ ਹਵੇ ਦਰਸ਼ਨੀ ਡਿਉਢੀ ਢਾਉਣ ਦੇ ਬਾਰੇ ਬਹੁਤ ਵੱਡਾ ਜਿਹੜਾ ਇਹ ਟੀਕਾ ਟਿੱਪਣੀ ਹੋਈ ਆ ਸਾਰੇ ਪਾਸਿਓਂ ਸਿੱਖ ਕੌਮ ਵੱਲੋਂ ਵੀ, ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਕੋਲੋਂ ਭੂਰਾ ਲਾ ਕੇ ਇਹਨਾਂ 'ਤੇ ਕਾਰ ਸੇਵਾ ਵਾਲਿਆਂ 'ਤੇ ਸਿੱਟਤਾ, ਜਦੋਂ ਕਿ ਕਾਰ ਸੇਵਾ ਵਾਲੇ ਇਹ ਕਹਿ ਰਹੇ ਨੇ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਿਨਾਂ ਮਨਜ਼ੂਰੀ 'ਤੇ ਅਸੀਂ ਇੱਕ ਇੱਟ ਵੀ ਨਹੀਂ ਪੱਟ ਸਕਦੇ। ਸੋ ਉਸ ਪਾਸੇ ਨੂੰ ਨਾ ਜਾਂਦੇ ਹੋਏ ਇਸ ਹਵੇਲੀ ਦੇ ਉੱਤੇ ਸਿੱਖ ਸੰਗਤ ਆਪ ਦੇਖ ਸਕਦੀ ਹੈ ਕਿ ਇਹ ਉਸ ਮਹਾਨ ਭਗਤ ਦੀ ਹਵੇਲੀ ਆ ਜਿਸ ਨੇ ਧੰਨ ਧੰਨ ਸ੍ਰੀ ਗੁਰੂ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਵਾਸਤੇ ਸੱਤ ਅਰਬ ਅੱਸੀ ਕਰੋੜ ਰੁਪਈਆ ਖਰਚ ਕੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਇੱਥੇ ਖਰੀਦੀ, ਜਿੱਥੇ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਹੈ, ਭਾਲ ਕੀਤੀ ਜਾਵੇ।
ਮੈਂ ਸਿਵਿਆ ਜੀ ਤੁਹਾਡੀ ਗੱਲ ਵਿੱਚ ਇੱਕ ਥੋੜ੍ਹੀ ਜਿਹੀ ਰੋਕ ਰਿਹਾ ਵਾਂ, ਜਿਵੇਂ ਕਿ ਸੋਸ਼ਲ ਮੀਡੀਆ ਦਾ ਅੱਜ ਵਕਤ ਹੈ ਤੇ ਮੈਨੂੰ ਇੱਕ ਵੀਰ ਨੇ ਬੜਾ ਸੋਹਣਾ ਮੈਨੂੰ ਉਹਨਾਂ ਦਾ ਸਵਾਲ ਲੱਗਾ, ਉਹ ਕਹਿੰਦੇ ਤੁਸੀਂ ਸਾਰੇ ਸਿੱਖ ਕਮਿਊਨਿਟੀ ਜਿਹੜੀ ਰੌਲਾ ਪਾਉਂਦੇ ਹੋ ਕਿ ਜਿਹੜੇ ਬਾਬੇ ਨੇ ਉਹ ਚਿੱਟੇ ਸਿਉਂ ਕੇ ਜੇ ਉਹ ਕਾਫੀ ਕੁਝ ਕਹਿੰਦੇ ਵੇਖਣ ਨੂੰ ਮਿਲ ਰਿਹਾ, ਕਹਿੰਦੇ ਤੁਸੀਂ ਆਪਣੇ ਧਰਮ ਦਾ ਮਤਲਬ ਆਪ ਹੀ ਜਲੂਸ ਕੱਢ ਰਹੇ ਹੋ, ਵੀ ਕਹਿੰਦਾ ਅਸੀਂ ਤਾਂ ਕਹਿੰਦਾ ਮੈਂ ਤੁਹਾਨੂੰ ਇਹ ਪੁੱਛ ਰਿਹਾ ਵਾਂ ਵੀ ਬਾਬੇ ਜਿਹੜੇ ਕਾਰ ਸੇਵਾ ਵਾਲੇ ਨੇ ਉਹ ਗਲਤ ਨੇ, ਤੁਸੀਂ ਉਹਨਾਂ ਨੂੰ ਗਲਤ ਕਹਿ ਰਹੇ ਹੋ, ਪਰ ਤੁਹਾਨੂੰ ਸਵਾਲ ਕਹਿੰਦਾ ਮੇਰਾ ਇਹ ਵੀ ਜਦੋਂ ਇਹ ਇਮਾਰਤਾਂ ਪਹਿਲਾਂ ਢਾਈਆਂ ਜਾ ਰਹੀਆਂ ਸਨ ਕਿ ਐਸ ਜੀ ਪੀ ਸੀ ਜਿਹਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦਾ ਦਿਮਾਗ ਨਹੀਂ ਸੀ, ਜਾਂ ਜਿਹੜੇ ਅੱਜ ਬੋਲ ਰਹੇ ਨੇ ਕਿ ਉਹਨਾਂ ਦੇ ਵਿੱਚੋਂ ਕਦੀ ਕਿਸੇ ਨੇ ਜਾ ਕੇ ਉਹਨਾਂ ਨੂੰ ਰੋਕਿਆ ਕਿ ਮੈਂ ਇਸ ਤਰ੍ਹਾਂ ਨਹੀਂ ਕਰਾਂਗਾ, ਕਿਉਂਕਿ ਉਹ ਕਈ ਤਰ੍ਹਾਂ ਦੇ ਸਹਾਰੇ ਲੈ ਸਕਦੇ ਨੇ।
ਹੂੰ ਹੂੰ
ਤੇ ਉਹ ਇਹ ਵੀ ਸਵਾਲ ਉਠਾ ਰਹੇ ਸਨ, ਜਿਸ ਕਾਰਨ ਮੈਂ ਤੁਹਾਨੂੰ ਇੱਥੇ ਬਾਬਾ ਟੋਡਰਮੱਲ ਦੀ ਹਵੇਲੀ ਲੈ ਆਵਾਂ। ਉਹ ਕਹਿੰਦੇ ਵੀ ਜਿਹੜੀ ਸੰਗਤ ਹੈ ਜਿਹੜੀ ਅੱਜ ਕੁਝ ਲੋਕ ਰੌਲਾ ਪਾਉਂਦੇ ਨੇ, ਉਹ ਬਜਾਏ ਰੌਲਾ ਪਾਉਣ ਦੇ ਐਸ ਜੀ ਪੀ ਸੀ ਨੂੰ ਵੀ ਇੱਕ ਪਾਸੇ ਕਰਨ, ਕਾਰ ਸੇਵਾ ਵਾਲੇ ਨੂੰ ਪਰਾ ਕਰਨ, ਖੁਦ ਸੰਗਤ ਇਕੱਠੀ ਹੋ ਕੇ ਤੇ ਇਸ ਦੀ ਸੇਵਾ ਸੰਭਾਲ ਖੁਦ ਕਿਉਂ ਨਹੀਂ ਕਰਦੇ, ਕਿ ਅਸੀਂ ਗੱਲਾਂ ਕਰਨ ਜੋਗੇ ਹਾਂ?
ਬਿਲਕੁਲ ਜੀ, ਸਿੱਖ ਸੰਗਤ ਨੂੰ ਹੁਣ ਆਪ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਜਿਹੜੀਆਂ ਸਿੱਖ ਵਿਰਾਸਤਾਂ ਪਹਿਲਾਂ ਢਹਿ ਗਈਆਂ, ਜਿਵੇਂ ਬੇਬੇ ਨਾਨਕੀ ਜੀ ਦਾ ਘਰ, ਮਾਤਾ ਭਾਨੀ ਜੀ ਦਾ ਘਰ, ਚਵਾਰਾ ਸਾਹਿਬ ਮਾਛੀਵਾੜਾ, ਜਿਹਦੇ ਦਾਸ ਨੇ ਆਪ ਦਰਸ਼ਨ ਕੀਤੇ ਨੇ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਗੁਲਾਬੇ ਦੇ ਖੂਹ ਤੋਂ ਚੱਲ ਕੇ ਗਨੀ ਖਾਂ ਨਬੀ ਖਾਂ ਉਹਨਾਂ ਦੇ ਚਵਾਰੇ ਦੇ ਵਿੱਚ ਠਹਿਰੇ ਸਨ, ਉਹ ਚਵਾਰਾ ਮੈਂ ਖੁਦ ਅੱਖੀਂ ਦੇਖਿਆ ਅਤੇ ਉਹ ਤਹਿਸ ਨਹਿਸ ਹੋ ਚੁੱਕਿਆ ਹੈ, ਅਤੇ ਅਕਾਲਗੜ੍ਹ ਦਾ ਕਿਲ੍ਹਾ ਤਹਿਸ ਨਹਿਸ ਹੋ ਚੁੱਕਿਆ, ਠੰਡਾ ਬੁਰਜ ਇੱਥੇ ਮੈਂ ਖੁਦ ਪਹਿਲਾਂ ਦੇਖ ਚੁੱਕਿਆ ਹਾਂ। ਸੋ ਮੈਂ ਸਿੱਖ ਜਗਤ ਨੂੰ ਅਪੀਲ ਕਰਦਾ ਕਿ ਇਹੋ ਜਿਹੀਆਂ ਵਿਰਾਸਤਾਂ ਆਪ ਆਓ, ਆਪ ਆ ਕੇ ਇਹਨਾਂ ਦੀ ਆਪ ਸੇਵਾ ਕਰੋ, ਤਾਂ ਕਿ ਸਾਡੀਆਂ ਸਿੱਖ ਵਿਰਾਸਤਾਂ ਕਾਇਮ ਰਹਿ ਸਕਣ, ਤਾਂ ਕਿ ਬਾਅਦ ਦੇ ਵਿੱਚ ਕਿਸੇ ਦੇ ਉੱਤੇ ਇਹ ਦੋਸ਼ ਲਾਇਆ ਸਕ ਜਾ ਸਕੇ ਕਿ ਇਹ ਫਲਾਣਿਆਂ ਨੇ ਕਿਉਂ ਢਾਈਆਂ। ਸਾਡਾ ਆਪਣਾ ਅਖਲਾਕੀ ਫਰਜ਼ ਬਣਦਾ ਕਿ ਤੁਸੀਂ ਆਪ ਆ ਕੇ ਇਹਨਾਂ ਦੀ ਸੇਵਾ ਸੰਭਾਲ ਕਰੋ।
ਤੇ ਇੱਕ ਸੀਵੀਆ ਸਰ, ਮੈਂ ਹੋਰ ਵੀ ਸੰਗਤ ਨੂੰ ਦੱਸ ਦੇਵਾਂ, ਜਿਹੜੇ ਬਾਬਾ ਟੋਡਰਮੱਲ ਜੀ ਹਰੀ ਸਨ, ਉਹਨਾਂ ਨੇ ਜਦੋਂ ਗੁਰਦੁਆਰਾ ਜੋਤੀ ਸਰੂਪ ਵਿਖੇ ਪਵਿੱਤਰ ਦੇਹਾਂ ਦੇ ਸੰਸਕਾਰ ਕਰਨ ਤੋਂ ਮਗਰੋਂ ਜਿਹੜੇ ਸਾਹਿਬਜ਼ਾਦਿਆਂ ਦੇ ਫੁੱਲ ਸਨ, ਉਹ ਭਵਾਨੀਗੜ੍ਹ ਤੋਂ ਸਿਰਫ ਦੋ ਤਿੰਨ ਕਿਲੋਮੀਟਰ ਦੂਰ ਹੈ ਗੁਰਦੁਆਰਾ ਆਲੋਅਰਖ ਪਿੰਡ ਵਿਖੇ, ਤੇ ਜਿੱਥੇ ਉਹਨਾਂ ਨੇ ਉਹਨਾਂ ਨੂੰ ਬੜੇ ਸਤਿਕਾਰ ਸਹਿਤ ਉੱਥੇ ਸੰਭਾਲਿਆ ਸੀ।
ਹਾਂਜੀ,
ਤੇ ਜਿੱਥੇ ਇੱਕ ਛੋਟਾ ਜਿਹਾ ਕਮਰਾ ਜਿਹਾ ਸੀ, ਜਿਹੜਾ ਦਾਸ ਨੇ ਖੁਦ ਉਸ ਦੀ ਮਤਲਬ ਸੇਵਾ ਵੀ ਕੀਤੀ, ਤੇ ਬਾਬੇ ਜਗਤਾਰ ਸਿੰਘ ਜੀ ਤਰਨ ਤਾਰਨ ਸਾਹਿਬ ਵਾਲੇ, ਉਹਨਾਂ ਨੂੰ ਸੰਗਤ ਨੇ ਉੱਥੋਂ ਏਰੀਏ ਦੀ ਨੇ ਕਹੀ ਤੇ ਫਿਰ ਉਹਨਾਂ ਨੇ ਉੱਥੇ ਸੇਵਾ ਸ਼ੁਰੂ ਕਰੀ। ਇੱਕ ਛੋਟਾ ਜਿਹਾ ਕਮਰਾ ਜਿਹਨੂੰ ਬਿਲਕੁਲ ਸੰਭਾਲਣੀ ਖੇਤਾਂ ਦੇ ਵਿੱਚ, ਤੇ ਹੁਣ ਉੱਥੇ ਉਹ ਜਿਹੜੇ ਫੁੱਲ ਨੇ ਉਹ ਵੀ ਉੱਥੇ ਹੈਣ, ਤੇ ਬਾਬਾ ਜੀ ਨੇ ਬੜੇ ਸੋਹਣੇ ਢੰਗ ਨਾਲ ਉਸ ਨੂੰ ਸੰਭਾਲਿਆ। ਮੇਰਾ ਸਵਾਲ ਇਹ ਵੀ ਜਦੋਂ ਆਪਾਂ ਰੌਲਾ ਪਾ ਰਹੇ ਹਾਂ, ਉਸ ਤੋਂ ਪਹਿਲਾਂ ਜਾਂ ਤਾਂ ਸੰਗਤ ਖੁਦ ਉਸ ਨੂੰ ਸੰਭਾਲੇ, ਜਿੰਨੀ ਦੇਰ ਅੱਛਾ ਗੁਰਦੁਆਰੇ ਦੀ ਸਾਡੇ ਦਿਮਾਗ 'ਚ ਇੱਕ ਮਾਨਸਿਕ ਤੌਰ 'ਤੇ ਅਸੀਂ ਇਹ ਹੋ ਗਏ ਹਾਂ ਕਿ ਜਿੰਨੀ ਚਿਰ ਉਹ ਸੋਹਣੀ ਚੀਜ਼ ਨਹੀਂ ਨਾ ਦਿਸਦੀ, ਅਸੀਂ ਜਾਂਦੇ ਵੀ ਨਹੀਂ। ਸਵਰਨ ਸੀਵੀਆ ਸਰ, ਇਹ ਸ਼ਰਧਾ ਤੇ ਨਹੀਂ ਇਸ ਤਰ੍ਹਾਂ?
ਬਿਲਕੁਲ ਹਾਂ, ਦੇਖੋ ਜੀ, ਦੁਨੀਆ ਇਮਾਰਤਾਂ ਨੂੰ ਪਿਆਰ ਕਰਦੀ ਆ, ਦੁਨੀਆ ਸ਼ਬਦ ਗੁਰੂ ਵਾਲੇ ਪਾਸੇ ਨਹੀਂ ਲੱਗੀ ਹੋਈ, ਤੇ ਸਾਨੂੰ ਜਿਹੜੀਆਂ ਹੈਗੀਆਂ ਇਹ ਇਮਾਰਤਾਂ ਭਾਵੇਂ ਛੋਟੀਆਂ ਨੇ ਭਾਵੇਂ ਵੱਡੀਆਂ ਨੇ, ਉਸ ਸਮੇਂ ਦੇ ਵਿੱਚ ਬਣੀਆਂ ਨੇ। ਸੋ ਸਾਨੂੰ ਇਹ ਸਿੱਖ ਵਿਰਾਸਤਾਂ 'ਤੇ ਜਾ ਕੇ ਇਹਨਾਂ ਦੀ ਸੇਵਾ ਸੰਭਾਲ ਕਰਨੀ ਚਾਹੀਦੀ ਆ। ਇਮਾਰਤ ਕਦੇ ਵੱਡੀ ਨਹੀਂ ਹੁੰਦੀ ਜਿੰਨਾ ਚਿਰ ਤੱਕ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋ ਜਾਂਦਾ।
ਤੇ ਇੱਕ ਪਿਆਰੇ ਦਰਸ਼ਕੋ, ਮੈਂ ਦੱਸ ਦੇਵਾਂ, ਜਿਹੜੇ ਸਵਰਨ ਸਿਵੀਆ ਜੀ ਨੇ, ਇਹ ਉਹੀ ਮਹਾਨ, ਮੈਂ ਕਹਾਂਗਾ ਮਹਾਨ ਗੀਤਕਾਰ ਨੇ, ਜਿਨ੍ਹਾਂ ਨੇ ਅਮਰ ਸਿੰਘ ਚਮਕੀਲਾ ਦੇ ਗੀਤ ਜਿਹੜੇ ਨੇ, ਬਾਬਾ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਨਰਕਾਂ ਨੂੰ ਜਾਵੇਂ ਨੀ ਤੂੰ ਸਰਹੰਦੀ ਦੀ ਦੀਵਾਰੇ, ਤੇ ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ, ਤੇ ਤਾਰਾਂ ਰਾਣੀ ਦਾ, ਹੋਰ ਬਹੁਤ ਜ਼ਿਆਦਾ ਅਨੇਕਾਂ ਧਾਰਮਿਕ ਗੀਤ, ਸੁਣ ਸਰਕਾਰੇ ਪੰਜਾਬ ਵਿੱਚ ਖਾਲਸੇ ਦਾ ਰਾਜ ਹੋ ਗਿਆ ਹਨਾ, ਕੁਲਦੀਪ ਮਾਣਕ ਜੀ ਦੀ ਆਵਾਜ਼ 'ਚ।
ਰਾਜ ਹੋ ਗਿਆ। ਹਾਂਜੀ ਹਾਂਜੀ,
ਤੇ ਇੱਕ ਹੋਰ ਜਿਹੜਾ ਕੋਈ ਇਹਨਾਂ ਨੇ ਖਾੜਕੂਵਾਦ ਦੇ ਸਮੇਂ ਜਿਹੜਾ ਸੀ, ਜਿਵੇਂ ਇਹਨਾਂ ਦੇ ਦਾੜਾ ਜਿਹੜਾ ਉਹ ਪ੍ਰਕਾਸ਼ਮਾਨ ਸੀ। ਤੁਸੀਂ ਕਦੇ ਵੀ ਅਮਰ ਸਿੰਘ ਚਮਕੀਲਾ ਦੀ ਜਿਹੜੀ ਲਾਸ਼ ਉਹਨਾਂ ਦੇ ਕੋਲ ਇਹਨਾਂ ਦੀ ਫੋਟੋ ਵੇਖ ਸਕਦੇ ਹੋ। ਤੇ ਇਹ ਇੰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਤੇ ਬਾਣੀ ਦੇ ਇੰਨੇ ਗਿਆਤਾ ਨੇ ਕਿ ਅਸੀਂ ਹੈਰਾਨ ਹੋ ਜਾਂਦੇ ਹਾਂ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ, ਬਜਾਏ ਉਸ ਨੂੰ ਹੋਰ ਇਸ ਚੀਜ਼ ਨੂੰ ਹੋਰ ਵਿਊ ਤੋਂ ਵੇਖਣ ਦੇ, ਕਿਸੇ ਦੀ ਮਜਬੂਰੀ ਵੇਖਣੀ ਚਾਹੀਦੀ ਵੀ ਇਸ ਦੇ ਪਿੱਛੇ ਕਾਰਨ ਕੀ ਹੈ। ਤੇ ਮੈਂ ਧੰਨਵਾਦ ਕਰਾਂਗਾ ਜਥੇਦਾਰ ਕੇਸਗੜ੍ਹ ਸਾਹਿਬ, ਜਥੇਦਾਰ ਸਾਹਿਬ ਸਿੰਘ ਸਾਹਿਬ ਭਾਈ ਰਘਵੀਰ ਸਿੰਘ ਜੀ ਹੋਰਾਂ ਦਾ, ਤੇ ਉਹ ਸਾਡੇ ਘਰ ਗਏ ਸਨ ਜਦੋਂ ਮੈਂ ਪਵਿੱਤਰ ਬਾਬਾ ਟੋਡਰ ਮੱਲ ਦੀ ਹਵੇਲੀ ਜਿਹੜੀ ਸੰਗਤਾਂ ਦੇ ਰੂਬਰੂ ਕਰੀ ਸੀ। ਪਿਛਲੇ ਦੋ ਤਿੰਨ ਸਾਲ ਤੋਂ ਲਗਾਤਾਰ ਦਾਸ ਆ ਰਿਹਾ ਤੇ ਤੁਹਾਡੇ ਕੋਲ ਰੌਲਾ ਪਾ ਰਿਹਾ, ਮੈਂ ਤੇ ਇਹੀ ਕਰ ਸਕਦਾ ਵਾਂ। ਤੇ ਬਾਬਾ ਜੀ ਨੂੰ ਬੇਨਤੀ ਜੇ ਉਹ ਵੀ ਇਸ ਵੀਡੀਓ ਨੂੰ ਸੁਣਨ, ਸਿੰਘ ਸਾਹਿਬ ਭਾਈ ਰਘਵੀਰ ਸਿੰਘ ਜੀ, ਤੇ ਇਸ ਦੀ ਜਿਹੜੀ ਸੇਵਾ ਜਿਵੇਂ ਵੀ ਸ਼ੁਰੂ ਕਰਵਾ ਸਕਦੇ ਨੇ। ਤੇ ਅਸੀਂ ਇਹਨਾਂ ਨੂੰ ਬੇਨਤੀ ਕਰੀ ਤੇ ਮੇਰੇ ਨਾਲ ਸੀਵੀਆ ਸਰ ਆਏ ਨੇ, ਜਿਹੜੇ ਕਿ ਫਤਿਹਗੜ੍ਹ ਸਾਹਿਬ ਵਿਖੇ ਮੁੱਖ ਪ੍ਰਕਾਸ਼ਨ ਨੇ, ਸੁਪਰਇੰਟੈਂਡੈਂਟ ਆਫੀਸਰ ਨੇ ਕਚਹਿਰੀਆਂ ਦੇ ਵਿੱਚ। ਤੇ ਸੀਵੀਆ ਸਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡੇ ਬਹੁਤ ਬਹੁਤ ਧੰਨ ਜੀ, ਵਾਹਿ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।